ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ Barkat ਵੀਡਿਉ ਸਾਰੇ ਜਣਿਆਂ ਨੇ ਵੇਖੀ ਹੋਈ ਹੈ ਕਿ ਉਸ ਵਿੱਚ ਬਹੁਤ ਸਾਰੇ ਰਾਜ਼ ਹੁਣ ਖੋਲ੍ਹੇ ਜਾਣਗੇ। ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਅਮਨ ਜੋ ਕਿ ਸਟਾਰਟਿੰਗ ਦੇ ਵਿੱਚੋਂ ਹੀ ਬਹੁਤ ਜ਼ਿਆਦਾ ਚਲਾਕ ਸੀਗੀ ਤੇ ਹੁਣ ਤੱਕ ਉਹ ਆਪਣੀਆਂ ਚਲਾਕੀਆਂ ਹੀ ਵਰਤ ਰਹੀ ਸੀ, ਪਰ ਹੁਣ ਕਿਤੇ ਨਾ ਕਿਤੇ ਅਮਨ ਦੀਆਂ ਚਲਾਕੀਆਂ ਫਿੱਕੀਆਂ ਪੈ ਗਈਆਂ ਤੇ ਇਸ ਦੀ ਉਮੀਦ ਹੀ ਨਹੀਂ ਸੀ ਕਿ ਵਿਕੀ ਤੇ ਉਸ ਦੀ ਮੰਮੀ ਦੀਆਂ ਚਲਾਕੀਆਂ ਹੋਰ ਜ਼ਿਆਦਾ ਆਪਣੇ ਸਾਹਮਣੇ ਆਉਣਗੀਆਂ। ਪਿਛਲੀਆਂ ਵੀਡੀਓਜ਼ ਦੇ ਵਿੱਚ ਹਰ ਵੀਡੀਓਜ਼ ਦੇ ਵਿੱਚ ਅਮਨ ਨੂੰ ਹੀ ਗਲਤ ਕਿਹਾ ਜਾਂਦਾ ਸੀ, ਪਰ ਜਦੋਂ ਹੁਣ ਵੀਡੀਓਜ਼ ਦੇ ਅਗਲੇ ਤੋਂ ਅਗਲੇ ਪਾਰਟ ਆ ਰਹੇ ਆ ਤੇ ਉਸ ਵਿੱਚ ਵਿਕੀ ਤੇ ਉਸ ਦੀ ਮੰਮੀ ਦੀਆਂ ਚਲਾਕੀਆਂ ਬਹੁਤ ਸਾਰੀਆਂ ਸਾਹਮਣੇ ਆ ਰਹੀਆਂ ਵਾ, ਕਿਉਂਕਿ ਉਹਨਾਂ ਨੂੰ ਪਤਾ ਹੀ ਹੁੰਦਾ ਕਿ ਜਦੋਂ ਕਮੈਂਟ ਉਸ ਟਾਈਪ ਦੇ ਆਉਣ ਲੱਗ ਜਾਣ ਤਾਂ ਸਾਰੇ ਜਾਣੇ ਇਹ ਟੀਮ ਵਾਲੇ ਕਵਲਵੀਰ ਹੁਣੀ ਇਹ ਸਾਰੀ ਗੇਮ ਉਲਟਾ ਦਿੰਦੇ ਆ ਕਿ ਜੋ ਆਪਾਂ ਸੋਚ ਲੈਂਦੇ ਹਾਂ ਵੀ ਅਗਲੇ ਭਾਗ ਵਿੱਚ ਇਹ ਹੋਊਗਾ, ਉਹ ਸਾਰੀ ਵੀਡੀਓ ਉਸ ਨੂੰ ਉਹਨਾਂ ਨੂੰ ਉਲਟਾ ਕਰਨਾ ਪੈਂਦਾ ਵਾ। ਤੇ ਜਿਵੇਂ ਸਾਰੇ ਅਮਨ ਨੂੰ ਹੀ ਮਾੜਾ ਕਹੀ ਜਾਂਦੇ ਸੀ ਪਿਛਲੀਆਂ ਵੀਡੀਓਜ਼ ਦੇ ਵਿੱਚ ਕਿ ਅਮਨ ਹੀ ਘਰ ਪਾੜਦੀ ਆ, ਪਰ ਉਸ ਦੇ ਬਿਲਕੁਲ ਹੀ ਹੁਣ ਉਲਟ ਹੋਇਆ ਵਾ। ਹੁਣ ਵਿਕੀ ਤੇ ਉਸ ਦੀ ਮੰਮੀ ਦੀਆਂ ਚਲਾਕੀਆਂ ਸਾਹਮਣੇ ਆ ਰਹੀਆਂ ਕਿ ਵਿਕੀ ਨੇ ਕਿੰਨੀ ਹੀ ਸਾਫ਼ ਸਫਾਈ ਦੇ ਨਾਲ ਗੱਡੀ ਦੀ ਵੇਖੋ ਟਾਇਰ ਪੈਂਚਰ ਕੀਤਾ ਤੇ ਕਿਵੇਂ ਪ੍ਰੀਤ ਨੂੰ ਆਪਣੀ ਗੱਲਾਂ ਦੇ ਵਿੱਚ ਲਾ ਕੇ ਉਸ ਨੂੰ ਉਸ ਦੇ ਪੇਕੇ ਘਰ ਲੈ ਕੇ ਗਿਆ ਕਿ ਆਪਾਂ ਚਲੋ ਟਰੈਕਟਰ ਲੈ ਕੇ ਆਈਏ ਤੇ ਆਪਾਂ ਆਪਣੀ ਪੈਲੀ ਜੋ ਕਿ ਠੇਕੇ ਤੇ ਨਹੀਂ ਦੇਣੀਗੀ ਤੇ ਉਸ ਆਪਾਂ ਝੋਨਾ ਬੀਜਣਾ। ਦੇਖੋ ਕਿੰਨੀ ਸਫਾਈ ਦੇ ਨਾਲ ਪ੍ਰੀਤ ਨੂੰ ਕੰਨੋਂ ਕੰਨ ਖਬਰ ਵੀ ਨਹੀਂ ਲੱਗੀ ਕਿ ਕਦੋਂ ਇਹਨਾਂ ਮਾਂ ਪੁੱਤਾਂ ਨੇ, ਵਿਕੀ ਨੇ ਤੇ ਉਸ ਦੀ ਮੰਮੀ ਜੀ ਨੇ ਕਦੋਂ ਇਹਨਾਂ ਨੇ ਰਹਿ ਕਰ ਲਈ, ਉਸ ਨੂੰ ਬਿਲਕੁਲ ਵੀ ਨਹੀਂ ਪਤਾ, ਕਿਉਂਕਿ ਉਹ ਵੀਡੀਓਜ਼ ਦੇ ਵਿੱਚ ਦਿਖਾਇਆ ਗਿਆ ਜਿਵੇਂ ਪ੍ਰੀਤ ਨੂੰ ਭੋਲੀ ਦਿਖਾਇਆ ਗਿਆ ਵਾ, ਉਸ ਕਰਕੇ ਹੀ ਉਸ ਨੂੰ ਰੋਲ ਉੱਦਾਂ ਦਿੱਤਾ ਵਾ, ਜਿਸ ਕਰਕੇ ਵੀ ਉਹਨਾਂ ਨੇ ਇੱਕ ਚਲਾਕ ਇਸ ਤਰ੍ਹਾਂ ਕਿਤੇ ਨਾ ਕਿਤੇ ਰਿਲੇਟਡ ਇਹਨਾਂ ਦਾ ਜੋ ਕਿ ਨੇਹਾ ਆਪਾਂ ਸਾਰੇ ਜਾਣੇ ਜਾਣਦੇ ਹੀ ਹਾਂ ਪਿਛਲੇ ਕੁਝ ਟਾਈਮ ਵਿੱਚ ਜੋ ਹੋਇਆ ਹੈ, ਹੈ ਨਾ, ਉਹਦੇ ਅਕੋਰਡਿੰਗ ਹੀ ਇਹ ਵੀਡੀਓ ਉਹਨਾਂ ਦੇ ਤੌਰ 'ਤੇ ਬਣਾਈ ਗਈ ਹੈ ਕਿ ਕੁੜੀਆਂ ਜਿਹੜੀਆਂ ਭੋਲੀਆਂ ਹੁੰਦੀਆਂ ਉਹਨਾਂ ਨੂੰ ਕਿਵੇਂ ਦਾਜ ਲਈ, ਦਹੇਜ ਲਈ ਕਿਵੇਂ ਉਹਨਾਂ ਨੂੰ ਵੀ ਇੱਦਾਂ ਸਤਾਇਆ ਜਾਂਦਾ ਵਾ। ਹਾਲਾਂਕਿ ਇਹ ਇਹਨਾਂ ਦੇ ਘਰ ਦੀ ਰੀਅਲ ਸੱਚਾਈ ਨਹੀਂ ਹੈ, ਇੱਕ ਵੀਡੀਓ ਦੇ ਜ਼ਰੀਏ ਉਹ ਇੱਕ ਸੰਦੇਸ਼ ਦੇਣਾ ਚਾਹੁੰਦੇ ਆ ਵੀ ਕਿ ਅੱਜ ਦੇ ਟਾਈਮ ਵਿੱਚ ਕੀ ਕੀ ਹੋ ਰਿਹਾ ਵਾ। ਹਰ ਇੱਕ ਵੀਡੀਓ ਦੇ ਵਿੱਚ ਸਹੀ ਮੈਸੇਜ ਦਿੰਦੇ ਹੁੰਦੇ ਆ ਜੋ ਦੁਨੀਆਂਦਾਰੀ ਦੇ ਵਿੱਚ ਹੋ ਰਿਹਾ। chandaal noohan ਵੀ ਜੋ ਵੀਡੀਓ ਨਾਲ ਸ਼ੁਰੂ ਹੋਈ ਆ, ਉਸ ਵਿੱਚ ਵੀ ਉਹਨਾਂ ਨੇ ਅੱਜ ਦੇ ਟਾਈਮ ਦੀ ਸੱਚਾਈ ਦਿਖਾਈ ਆ। ਮੱਤ ਤੇ ਪਰਦਾ ਵੀਡੀਓਜ਼ ਦੇ ਵਿੱਚ ਵੀ ਉਹਨਾਂ ਨੇ ਅੱਜ ਦੇ ਟਾਈਮ ਦੀ ਹੀ ਸੱਚਾਈ ਦਿਖਾਈ ਆ। ਤੇ Barkat ਵੀਡਿਉ ਦੇ ਵਿੱਚ ਹੁਣ ਦੇਖੋ ਅੱਗੇ ਕੀ ਹੁੰਦਾ ਵਾ, ਜਦੋਂ ਟਰੈਕਟਰ ਲੈਣ ਉੱਥੇ ਜਾਂਦੇ ਆ, ਉੱਥੇ ਜਾ ਕੇ ਹੁਣ ਕਿੰਨੀ ਸਫਾਈ ਦੇ ਨਾਲ ਕਹਿ ਦਿੱਤਾ ਕਿ ਆਪਾਂ ਗੱਡੀ ਤੇ ਨਹੀਂ ਜਾਂਦੇ, ਵੀ ਗੱਡੀ ਉਹ ਰੱਖ ਲੈਣਗੇ, ਹੈ ਨਾ। ਪ੍ਰੀਤ ਨੇ ਕਿਹਾ ਵੀ ਸੀਗਾ ਕਿ ਚਲੋ ਆਪਾਂ ਗੱਡੀ ਰੱਖੇ ਆਉਂਦੇ ਹਾਂ, ਛੱਡ ਆਉਂਦੇ ਹਾਂ ਉੱਥੇ, ਪਰ ਕਿੰਨੀ ਸਫਾਈ ਦੇ ਨਾਲ ਵਿਕੀ ਨੇ ਸਾਰੇ ਕਾਸੇ ਤੋਂ ਨਾ ਪੱਲਾ ਹੀ ਝਾੜ ਦਿੱਤਾ। ਹੁਣ ਵੇਖਦੀ ਹਾਂ ਉੱਥੇ ਜਾ ਕੇ ਕੀ ਬਣਦਾ ਵਾ ਤੇ ਜੁੜੇ ਹੀ ਰਹੋ ਇੱਦਾਂ ਚੈਨਲ ਦੇ ਨਾਲ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।